ਬਿਮਾਰੀਆਂ ਮੁਕਤ ਜ਼ਿੰਦਗੀ, Next Gen Advance Acupressure Ayurvedic Treatment Camp ਜੋ ਲੱਗਿਆ ਹੋਇਆ ਹੈ ਪਾਤਸ਼ਾਹੀ ਦਸਵੀਂ ਸ਼੍ਰੀ ਨਾਢਾ ਸਾਹਿਬ ਵਿਖੇ ਪੰਚਕੂਲਾ। ਮਾਤਾ ਗੁਜਰੀ ਜੀ, ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਇਹ ਕੈਂਪ ਬਿਲਕੁਲ ਹਰ ਸਾਲ ਫ੍ਰੀ ਲੱਗਦਾ ਹੈ। ਇਹ ਤੀਸਰਾ ਸੰਗਤ ਦੇ ਸਹਿਯੋਗ ਦੇ ਨਾਲ ਕੈਂਪ ਹੈ। 24, 25, 26 ਦਸੰਬਰ ਤੱਕ ਰਹੇਗਾ। ਤੁਸੀਂ ਦੇਖ ਰਹੇ ਹੋ ਕਿਵੇਂ ਦੂਰੋਂ ਦੂਰੋਂ ਸੰਗਤ ਆਈ ਹੋਈ ਹੈ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਹੈ ਹਰ ਸਾਲ ਹੀ ਸੰਗਤ ਦੇ ਸਹਿਯੋਗ ਦੇ ਨਾਲ ਨੈਚੁਰੋਪੈਥੀ ਕੈਂਪ ਲੱਗਦਾ ਹੈ। ਇੱਕ ਭੈਣ ਮੇਰੇ ਕੋਲੇ ਆਈ, ਕਹਿੰਦੀ ਤੁਹਾਡੀ ਵੀਡੀਓ ਦੇਖੀ ਸੀ, ਇਸ ਤਰ੍ਹਾਂ ਤੁਸੀਂ ਕਿਵੇਂ ਪੁਆਇੰਟ ਦਬਾ ਰਹੇ, ਦੱਸ ਰਹੇ ਸੰਗਤ ਨੂੰ, ਕਹਿੰਦੇ ਮੇਰੇ ਇਹ ਹੱਥ ਬਿਲਕੁਲ ਨਹੀਂ ਖੁੱਲਦੇ ਸੀ, ਤੁਹਾਡੇ ਉਹ ਪੁਆਇੰਟ ਜੋ ਦੱਸੇ ਹੋਏ ਨਾਢਾ ਸਾਹਿਬ ਦੀ ਧਰਤੀ ਤੇ, ਉਹ ਕਹਿੰਦੀ ਮੈਂ ਰੋਜ਼ ਹੀ ਅਪਲਾਈ ਕਰਦੀ ਰਹੀ ਆਪਣਾ, ਮੰਨ ਲਓ ਸਵੇਰ ਸ਼ਾਮ, ਤੇ ਅੱਜ ਮੈਂ ਬਿਲਕੁਲ ਠੀਕ ਹਾਂ। ਬੜੀ ਖੁਸ਼ੀ ਹੋਈ। ਉਹ ਬਾਈਟ ਵੀ ਦੇ ਕੇ ਗਈ, ਆਪਦੀ ਨੂੰਹ ਰਾਣੀ ਨੂੰ ਵੀ ਨਾਲ ਲੈ ਕੇ ਆਈ ਸੀ, ਉਹਨਾਂ ਦੀ ਵੀ ਮਾਈਗ੍ਰੇਨ ਦੂਰ ਹੋ ਗਈ। ਸੋ ਉਹਨਾਂ ਨੇ ਉਸ ਚੀਜ਼ ਨੂੰ ਅਪਣਾਇਆ। ਜੇ ਅੱਜ ਆਪਾਂ ਵੀ ਜੋ ਇੱਥੇ ਡਾਕਟਰ ਸਾਹਿਬ ਸਾਰੇ ਟੀਮ ਜੋ ਆਈ ਹੋਈ ਹੈ ਫਰੀਦਕੋਟ ਤੋਂ, ਮਲੋਟ ਤੋਂ, ਜ਼ੀਰਕਪੁਰ ਤੋਂ, ਅੱਜ ਆਪਾਂ ਨੂੰ ਦੱਸ ਰਿਹਾ ਵੀ ਕਿਵੇਂ ਆਪਾਂ ਤੰਦਰੁਸਤ ਰਹਿਣਾ। ਜਿਵੇਂ ਪੰਜ ਪੁਆਇੰਟਾਂ ਬਾਰੇ ਦੱਸਿਆ ਸੀ ਕੈਂਪ ਦੇ ਵਿੱਚ, ਇਸ ਤਰ੍ਹਾਂ ਹਰ ਰੋਜ਼ ਜੋ ਆਪਾਂ 25, 26 ਨੂੰ ਮਤਲਬ ਕੈਂਪ ਰਹੇਗਾ ਆਪਣਾ, ਉਹਦੇ ਵਿੱਚ ਬਹੁਤ ਕੁਝ ਇਹੋ ਜਿਹਾ ਦੱਸਿਆ ਜਾਏਗਾ ਜਿਹਦੇ ਨਾਲ ਤੁਸੀਂ ਫਿੱਟ ਰਹਿ ਸਕਦੇ ਹੋ, ਜਿਸ ਤਰ੍ਹਾਂ ਤੁਸੀਂ ਬਿਮਾਰੀਆਂ ਤੋਂ ਦੂਰ ਰਹਿ ਸਕਦੇ ਹੋ, ਕਿਸ ਤਰ੍ਹਾਂ ਖਾਣਾ ਪੀਣਾ, ਡਾਈਟ ਚਾਰਟ ਵੀ ਬਿਲਕੁਲ ਇੱਥੇ ਫ੍ਰੀ ਦਿੱਤੇ ਜਾ ਰਿਹਾ। ਸੋ ਜੋ ਇਹ ਕੈਂਪ ਲੱਗ ਰਿਹਾ ਹੈ ਸੰਗਤ ਦੇ ਸਹਿਯੋਗ ਦੇ ਨਾਲ, ਦਵਾਈਆਂ ਬਿਲਕੁਲ ਫ੍ਰੀ ਆ, ਆਯੁਰਵੈਦਿਕ ਦਵਾਈਆਂ ਔਰ ਥੈਰੇਪੀ ਬਿਲਕੁਲ ਫ੍ਰੀ ਆ। ਇੱਥੇ ਆ ਕੇ ਤੁਸੀਂ ਵੱਧ ਤੋਂ ਵੱਧ ਲਾਹਾ ਲਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਜੋ ਸਮਾਜ ਦੇ ਵਿੱਚ ਆਪਣੇ ਲੋਕ ਆ ਪਰੇਸ਼ਾਨ ਆ ਇਹਨਾਂ ਪ੍ਰੋਬਲਮਾਂ ਤੋਂ, ਔਰ ਅੱਗੇ ਜਾ ਕੇ ਵੀ ਆਪਾਂ ਅਜਿਹੇ ਜਿਹੇ ਕੈਂਪ ਲਾਉਂਦੇ ਰਹੀਏ ਤਾਂ ਕਿ ਜੋ ਮਨੁੱਖਤਾ ਦੇ ਘਰ ਘਰ ਜਾ ਕੇ ਆਪਾਂ ਮਤਲਬ ਆਯੁਰਵੈਦਿਕ ਦਾ, ਨੈਚੁਰੋਪੈਥੀ ਦਾ ਪਸਾਰਾ ਕਰ ਸਕੀਏ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮਾਈਸੈਲਫ ਅਨੂ ਵਰਮਾ, ਨੈਕਸਟ ਨੈਚੁਰੋਪੈਥੀ ਸੈਂਟਰ, ਮਲੋਟ, ਫਰੀਦਕੋਟ। ਅਸੀਂ ਪਹੁੰਚੇ ਹੋਏ ਹਾਂ ਜੀ ਗੁਰਦੁਆਰਾ ਪਾਤਸ਼ਾਹੀ ਦਸਵੀਂ ਸ਼੍ਰੀ ਨਾਢਾ ਸਾਹਿਬ, ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਫ੍ਰੀ ਨੈਚੁਰੋਪੈਥੀ ਕੈਂਪ। ਇਹ ਕੈਂਪ 24, 25 ਔਰ 26 ਦਸੰਬਰ ਨੂੰ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਫ੍ਰੀ ਦਵਾਈਆਂ ਦਾ ਲੰਗਰ ਔਰ ਫ੍ਰੀ ਡਾਈਟ ਚਾਰਟ ਬਣਾ ਕੇ ਦਿੱਤੇ ਜਾਣਗੇ, ਜਿਸ ਦੇ ਵਿੱਚ ਕਿ ਜਿਸ ਤਰ੍ਹਾਂ ਕੋਈ ਕਿਸੇ ਨੂੰ ਸਰਵਾਈਕਲ ਹੈ, ਬੈਕ ਪੇਨ ਹੈ, ਕੋਈ ਗੋਡਿਆਂ ਦੀ ਸਮੱਸਿਆ ਹੈ, ਕੋਈ ਅੱਡੀਆਂ ਦੀ ਸਮੱਸਿਆ ਹੈਗੀ ਹੈ ਜਾਂ ਪੁਰਾਣੇ ਤੋਂ ਪੁਰਾਣੇ ਕਿਸੇ ਵੀ ਤਰ੍ਹਾਂ ਦਾ ਕੋਈ ਰੋਗ ਹੈ, ਉਹ ਲੋਕ ਸਾਡੇ ਨਾਲ ਸੰਪਰਕ ਕਰ ਸਕਦੇ ਨੇ, ਜਿਨ੍ਹਾਂ ਦੀ ਫ੍ਰੀ ਥੈਰੇਪੀ ਕੀਤੀ ਜਾਊਗੀ ਜੀ, ਫ੍ਰੀ ਡਾਈਟ ਚਾਰਟ ਬਣਾ ਕੇ ਦਿੱਤਾ ਜਾਊਗਾ ਔਰ ਫ੍ਰੀ ਦਵਾਈਆਂ ਦਿੱਤੀਆਂ ਜਾਣਗੀਆਂ। ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਜੋ ਕਿ ਲੋਕ ਵੱਧ ਤੋਂ ਵੱਧ ਇਹਦਾ ਫਾਇਦਾ ਲੈ ਸਕਣ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਧਰਤੀ ਜਿਹੜੀ ਆ ਨਾਢਾ ਸਾਹਿਬ ਪੰਚਕੁਲਾ ਵਿਖੇ ਅਸੀਂ ਇੱਕ ਅਜਿਹਾ ਕੈਂਪ ਲਗਾਇਆ ਹੋਇਆ ਕਿ ਜੋ ਕਿ ਹਰ ਪਿੰਡ ਦੇ ਵਿੱਚ, ਹਰ ਘਰ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਇਸ ਦੀ ਲੋੜ ਆ। ਇਹ ਕੈਂਪ ਅਸੀਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਨੂੰ ਸਮਰਪਿਤ ਇਹ ਕੈਂਪ ਲਗਾਇਆ ਹੋਇਆ, ਜਿਸ ਦੇ ਵਿੱਚ ਅਸੀਂ ਕੀ ਕਰ ਰਹੇ ਆ, ਇੱਕ ਤਾਂ ਸਭ ਤੋਂ ਮੇਨ ਮੋਟਿਵ ਆ ਕਿ ਪੇਸ਼ੈਂਟ ਦੇ ਮਰੀਜ਼ ਨੂੰ ਉਹਨੂੰ ਇੱਕ ਅਵੇਅਰਨੈਸ ਦੇਣੀ ਆ, ਜਿਸ ਦੇ ਨਾਲ ਉਹ ਆਪਣੀ ਪ੍ਰੋਬਲਮ ਨੂੰ ਆਪ ਠੀਕ ਘਰ ਬੈਠਾ ਕਰ ਸਕੇ। ਸੋ ਇਸ ਦੇ ਨਾਲ ਨਾਲ ਅਸੀਂ ਦਵਾਈਆਂ ਵੀ ਦੇ ਰਹੇ ਆ। ਦਵਾਈਆਂ ਤੁਸੀਂ ਦੇਖ ਸਕਦੇ ਆ, ਸਾਡੇ ਪਿੱਛੇ ਬਹੁਤ ਸਾਰੇ ਮਰੀਜ਼ ਹੈਗੇ ਆ ਜਿਹੜੇ ਕਿ ਇਹ ਦਵਾਈਆਂ ਲੈ ਕੇ ਆਪਣੇ ਆਪ ਨੂੰ ਘਰ ਬੈਠ ਕੇ ਵੀ ਠੀਕ ਕਰ ਸਕਦੇ ਆ। ਨਾਲੇ ਇਹ ਨੈਚੁਰਲ ਆ, ਇਹ ਚੀਜ਼ਾਂ ਅਜਿਹੀਆਂ ਆ ਜਿਹਦੇ ਨਾਲ ਤੁਸੀਂ ਹਰ ਇੱਕ ਪ੍ਰੋਬਲਮ ਨੂੰ ਠੀਕ ਕਰ ਸਕਦੇ ਆ। ਸੋ ਤੁਸੀਂ ਦੇਖ ਸਕਦੇ ਆ ਕਿ ਬਹੁਤ ਸਾਰੇ ਪੇਸ਼ੈਂਟ ਆਏ ਹੋਏ ਆ ਬੜੇ ਦੂਰੋਂ ਦੂਰੋਂ ਤੇ ਉਹ ਆਪਣੀ ਲੈ ਰਹੇ ਆ ਦਵਾਈਆਂ। ਤੇ ਆਪਾਂ ਗੱਲ ਕਰਾਂਗੇ ਕਿ ਕਿਸੇ ਨੂੰ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਆ, ਕੁਛ ਮੈਂ ਦਵਾਈਆਂ ਨਹੀਂ ਕਹਿ ਸਕਦੇ, ਕੁਛ ਟੌਨਿਕ ਆ ਕਿ ਜਿਹੜੇ ਨੈਚੁਰਲ ਟੌਨਿਕ ਹੁੰਦੇ ਆ, ਕਿ ਆਪਾਂ ਜਿੱਦਾਂ ਫਲ ਫਰੂਟ ਦਾ ਜੂਸ ਹੋ ਗਿਆ, ਹਰ ਇੱਕ ਚੀਜ਼ ਦਾ ਜੂਸ ਹੁੰਦਾ, ਇਸੇ ਤਰ੍ਹਾਂ ਇਹ ਜੜੀਆਂ ਬੂਟੀਆਂ ਦੇ ਜੂਸ ਹੁੰਦੇ ਆ। ਇਹ ਆਪਾਂ ਇੱਥੇ ਦੇ ਰਹੇ ਆ, ਅਵੇਅਰ ਕਰ ਰਹੇ ਆ ਕਿ ਇਹ ਲੈ ਕੇ ਵੀ ਤੁਸੀਂ ਠੀਕ ਹੋ ਸਕਦੇ ਆ। ਜਿੱਦਾਂ ਆਮਲਾ ਪਾਇਆ, ਸੁੰਢ ਪਾਈ ਆ, ਸੌਂਫ ਪਾਈ ਆ, ਇਹ ਚੀਜ਼ਾਂ ਬਿਲਕੁਲ ਨੈਚੁਰਲ ਆ, ਜਿਹਦੇ ਨਾਲ ਤੁਸੀਂ ਹਰ ਕੋਈ ਪ੍ਰੋਬਲਮ, ਜਿੱਦਾਂ ਇਹਦੇ ਨਾਲ ਕੋਈ ਪ੍ਰੋਬਲਮ ਆ ਰਹੀ ਹੈ ਵੀਕਨੈਸ ਦੀ, ਉਹਨੂੰ ਠੀਕ ਕਰ ਸਕਦੇ ਆ। ਇਸ ਤੋਂ ਇਲਾਵਾ ਕੰਨਾਂ ਦੀ ਪ੍ਰੋਬਲਮ ਹੋਵੇ, ਕੰਨਾਂ ਦੀ ਪ੍ਰੋਬਲਮ ਨੂੰ ਠੀਕ ਕਰ ਸਕਦੇ। ਕੋਈ ਵੀ ਕੈਮੀਕਲ ਨਹੀਂ ਇਹਦੇ ਵਿੱਚ ਪਾਇਆ ਹੋਇਆ, ਹਰ ਇੱਕ ਚੀਜ਼ ਜਿਹੜੀ ਹੈ ਨੈਚੁਰਲ ਆ। ਸੋ ਸਭ ਤੋਂ ਸਾਡਾ ਬੈਸਟ ਆ ਇੱਕ ਆਇਲ ਆ, ਆਇਲ ਜੋ ਕਿ ਤੁਸੀਂ ਦੇਖ ਸਕਦੇ ਆ, ਇਹ ਸਾਡੇ ਆਇਲ ਦੇ ਬਾਰੇ ਦੱਸਿਆ ਹੋਇਆ ਕਿ ਜੋ ਕਿ 120 ਬਿਮਾਰੀਆਂ ਤੇ ਕੰਮ ਕਰਦਾ ਹੈ। ਇਹਨੂੰ ਲਗਾਉਣ ਦਾ ਢੰਗ ਵੀ ਦੱਸਿਆ ਹੋਇਆ, ਪ੍ਰੋਬਲਮ ਕਿਹੜੀ ਆ ਉਹ ਵੀ ਦੱਸਿਆ ਹੋਇਆ। ਸੋ ਤੇਲ ਦਾ ਨਾਮ ਆ ਆਲ ਇਨ ਵਨ ਆਇਲ। ਇਹ ਵਾਲਾ ਆਇਲ ਦੇ ਨਾਲ ਤੁਸੀਂ ਆਪਣੇ ਆਪ ਨੂੰ ਠੀਕ ਕਰ ਸਕਦੇ ਆ। ਕੋਈ ਵੀ ਦਰਦ ਕਿਸੇ ਵੀ ਤਰ੍ਹਾਂ ਦੀ, ਇਹਨਾਂ ਸਾਰਿਆਂ 'ਚੋਂ ਕੋਈ ਵੀ ਪ੍ਰੋਬਲਮ ਆ, ਉੱਤੇ ਇਹ ਬਹੁਤ ਹੀ ਅੱਛਾ ਰਿਜ਼ਲਟ ਦੇ ਰਿਹਾ। ਸੋ ਬਾਕੀ ਤੁਹਾਨੂੰ ਟਰੀਟਮੈਂਟ ਵੀ ਦਿਖਾਉਂਦੇ ਆ ਕਿ ਟਰੀਟਮੈਂਟ ਚੱਲ ਰਿਹਾ ਸਾਡਾ। ਇਹ ਪੇਸ਼ੈਂਟ ਆਏ ਹੋਏ ਆ, ਕੁਛ ਅਜਿਹੇ ਟਰੀਟਮੈਂਟ ਦੇ ਰਹੇ ਆ ਜਿਹਦੇ ਵਿੱਚ ਸਰਵਾਈਕਲ ਦੀ, ਬੈਕ ਪੇਨ ਦੀ, ਹਰ ਇੱਕ ਤਰ੍ਹਾਂ ਦੀ ਪ੍ਰੋਬਲਮ ਨੂੰ ਆਪਾਂ ਠੀਕ ਕਰ ਰਹੇ ਆ ਐਟ ਏ ਟਾਈਮ। ਸੋ ਇਹ ਡਾਕਟਰ ਸਾਹਿਬ ਵੀ ਦੇ ਰਹੇ ਆ ਟਰੀਟਮੈਂਟ, ਤੁਸੀਂ ਦੇਖ ਸਕਦੇ ਆ। ਸੋ ਮੈਂ ਕੁਝ ਚੀਜ਼ਾਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿੱਦਾਂ ਤੁਸੀਂ ਘਰ ਬੈਠੇ ਵੀ ਕਰ ਸਕਦੇ ਆ, ਉਹਨਾਂ ਦੇ ਬਾਰੇ ਮੈਂ ਦੱਸਣਾ ਚਾਹੂੰਗਾ। ਜਿਵੇਂ ਕਿ ਇਹ ਸਾਡੀ ਛੋਟੀ ਜਿਹੀ ਇੱਕ ਰਿੰਗ ਹੁੰਦੀ ਆ, ਜਿਹਨੂੰ ਆਪਾਂ ਰਿੰਗ, ਛੋਟੀ ਜਿਹੀ ਰਿੰਗ ਜਿਹਨੂੰ ਆਪਾਂ ਉਂਗਲ ਦੇ ਵਿੱਚ ਪਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਆਰਮ ਦੀ ਪ੍ਰੋਬਲਮ ਹੋਵੇ, ਕਿਸੇ ਨੂੰ ਕੋਈ ਬਾਂਹ ਦੀ ਪ੍ਰੋਬਲਮ ਹੋਵੇ, ਉਹਨੂੰ ਠੀਕ ਕਰ ਸਕਦੇ ਆ। ਕਿਸੇ ਨੂੰ ਕੋਈ ਗੋਡੇ ਦੀ ਪ੍ਰੋਬਲਮ ਹੋਵੇ, ਇਹ ਸੈਂਟਰ ਪੁਆਇੰਟ ਸਾਡੇ ਗੋਡੇ ਦੀ ਪ੍ਰੋਬਲਮ ਲਈ ਹੁੰਦਾ, ਉਹਨੂੰ ਆਪਾਂ ਠੀਕ ਕਰ ਸਕਦੇ ਆ। ਠੀਕ ਹੈ, ਜਸਟ ਕੀ ਕਰਨਾ ਹੈ, 2 ਤੋਂ 4 ਮਿੰਟ ਦੇ ਲਈ ਤੁਸੀਂ ਡੇਲੀ ਅਪਲਾਈ ਕਰਨਾ ਹੈ। ਸੋ ਉਸ ਤੋਂ ਬਾਅਦ ਤੁਸੀਂ ਕਿਸੇ ਵੀ ਤਰ੍ਹਾਂ ਦੀ ਜੇ ਸਰਵਾਈਕਲ ਦੀ ਪ੍ਰੋਬਲਮ ਆ ਰਹੀ ਹੈ, ਇਹ ਅੰਗੂਠੇ ਦੇ ਵਿੱਚ ਪਾ ਕੇ ਤੁਸੀਂ ਜਸਟ ਇਹਨੂੰ ਮਸਾਜ ਕਰਨਾ 2 ਤੋਂ 4 ਮਿੰਟ ਦੇ ਲਈ। ਜਦੋਂ ਤੁਸੀਂ ਇਹ ਕਰਨਾ ਸ਼ੁਰੂ ਕਰੋਗੇ, ਦੇਖੋਗੇ ਤੁਹਾਡੀ ਪੇਨ ਕਿਲਰ ਜਿਹੜੀਆਂ ਗੋਲੀਆਂ ਤੁਸੀਂ ਬਹੁਤ ਟਾਈਮ ਤੋਂ ਖਾ ਰਹੇ ਆ, ਉਹ ਬਿਲਕੁਲ ਹੌਲੀ ਹੌਲੀ ਕਰਕੇ ਛੁੱਟਣੀਆਂ ਸ਼ੁਰੂ ਹੋ ਜਾਣਗੀਆਂ। ਇਹ ਜਸਟ ਘਰ ਬੈਠੇ ਬੈਠੇ ਤੁਸੀਂ ਕਰ ਸਕਦੇ ਆ। ਸੋ ਅਜਿਹੇ ਕੈਂਪ ਅਸੀਂ ਲਗਾ ਰਹੇ ਆ ਜਿਸ ਦੇ ਵਿੱਚ ਕਿ ਅਜਿਹੀਆਂ ਜਾਣਕਾਰੀ ਦਿੱਤੀ ਜਾਵੇ ਤੇ ਟਰੀਟਮੈਂਟ ਕੀਤਾ ਜਾਵੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਇੱਕ ਘਰ ਤੱਕ ਪਹੁੰਚ ਸਕੇ। ਸੋ ਕਿਸੇ ਨੇ ਵੀ ਸੰਪਰਕ ਕਰਨਾ ਹੋਵੇ, ਅਜਿਹੇ ਸਾਡੇ ਕੈਂਪ ਲੱਗਦੇ ਰਹਿੰਦੇ ਆ, ਕਿਸੇ NRI ਵੀਰ ਨੇ ਲਗਾਉਣਾ ਹੋਵੇ ਜਾਂ ਕਿਸੇ ਨੇ ਵੀ ਲਗਾਉਣਾ ਹੋਵੇ, ਉਹ ਲਗਵਾ ਸਕਦੇ ਆ। ਸੋ ਇਹ ਤੁਸੀਂ ਦੇਖ ਸਕਦੇ ਆ ਆਪਣੇ ਕੈਂਪ, 3 ਦਿਨ ਦਾ ਕੈਂਪ ਆਪਣਾ ਲੱਗਾ ਹੋਇਆ ਇੱਥੇ ਨਾਢਾ ਸਾਹਿਬ ਵਿਖੇ, ਜੋ ਹਰ ਸਾਲ ਲੱਗਦਾ ਆ। 24, 25, 26 ਦਸੰਬਰ ਨੂੰ ਇਹ ਚੱਲ ਰਿਹਾ। ਜੇ ਕਿਸੇ ਨੇ ਵੀ ਆਉਣਾ ਹੋਵੇ ਤਾਂ ਇੱਥੇ ਆ ਕੇ ਇਹ ਚੀਜ਼ਾਂ ਦਾ ਫਾਇਦਾ ਉਠਾ ਸਕਦੇ ਆ। ਬਾਕੀ ਤੁਸੀਂ ਜੇ ਹੋਰ ਗੱਲ ਕਰਨੀ ਹੈ ਤਾਂ ਡਾਕਟਰ ਸਤਕਾਰ ਸਿੰਘ ਗਿੱਲ ਨਾਲ ਵੀ ਕਰ ਸਕਦੇ ਆ। ਹਾਂਜੀ ਡਾਕਟਰ ਸਾਹਿਬ, ਇਹ ਆਂਵਲੇ ਕਿਉਂ ਰੱਖੇ ਹੋਏ ਆ? ਦੱਸੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮਲਿਆਂ ਦਾ ਜੀ ਇੱਥੇ ਨਾ ਇਸ ਜਗ੍ਹਾ ਦੇ ਉੱਤੇ ਜਿਹੜੀ ਜ਼ਿਆਦਾ ਪ੍ਰੋਬਲਮ ਹੈਗੀ ਸਕਿਨ ਦੀ ਬਹੁਤ ਜ਼ਿਆਦਾ ਆ ਰਹੀ ਹੈ, ਪੇਟ ਨਾਲ ਰਿਲੇਟਡ ਬਹੁਤ ਜ਼ਿਆਦਾ ਪ੍ਰੋਬਲਮ ਹੈ ਲੋਕਾਂ ਦੀ, ਠੀਕ ਹੈ। ਸੋ ਸਾਡਾ ਜਿਹੜਾ ਆਪਾਂ ਲੋਕਾਂ ਨੂੰ ਕੁਦਰਤੀ ਵਿਧੀ ਦਾ ਜਿਹੜਾ ਆਪਣਾ ਨੇਚਰੋਪੈਥੀ ਦਾ ਕਨਸੈਪਟ ਆ, ਜਿਹੜਾ ਮੇਰਾ ਮਿਸ਼ਨ ਹੈ, ਮਿਸ਼ਨ ਬਿਮਾਰੀਆਂ ਮੁਕਤ ਜ਼ਿੰਦਗੀ। ਅਸੀਂ ਇਸ ਤਹਿਤ, ਮਿਸ਼ਨ ਤਹਿਤ ਅਸੀਂ ਲੋਕਾਂ ਨੂੰ ਬਿਮਾਰੀਆਂ ਮੁਕਤ ਕਰਨਾ ਹੈ। ਅਸੀਂ ਕੀ ਖਾਈਏ, ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਸਾਡਾ ਲਾਈਫ ਸਟਾਈਲ ਕਿੱਦਾਂ ਦਾ ਹੋਣਾ ਚਾਹੀਦਾ, ਉਸ ਬਾਰੇ ਅਵੇਅਰ ਕਰ ਰਹੇ ਹਾਂ ਨਾਲ ਦੀ ਨਾਲ। ਤੇ ਇਹ ਜਿਹੜਾ ਆਮਲਿਆਂ ਦਾ ਲੌਜਿਕ ਹੈ, ਇਹ ਸਕਿਨ ਦੀ ਪ੍ਰੋਬਲਮ ਕਰਕੇ, ਜਿਸ ਬੰਦੇ ਨੂੰ ਸਕਿਨ ਸੋਰਾਇਸਿਸ ਦੀ ਪ੍ਰੋਬਲਮ ਹੋਵੇ, ਪਹਿਲੇ ਦਿਨ ਉਹਨੇ ਪੰਜ ਆਮਲੇ ਖਾਣੇ ਆ, ਕੱਚੇ ਆਮਲੇ, ਸਾਰੇ ਦਿਨ ਦੇ ਵਿੱਚ ਪੰਜ ਖਾ ਲਏ, ਦੂਜੇ ਦਿਨ ਚਾਰ ਤੇ ਤਿੰਨ ਤਿੰਨ ਦੋ ਇੱਕ, ਫਿਰ 2 3 4 5, ਇਦਾਂ ਰੂਟੀਨ ਚ 45 ਦਿਨ ਰੈਗੂਲਰ ਇਦਾਂ ਕਰਨ ਲੱਗ ਜੇ, ਉਹ ਸਕਿਨ ਸੋਰਾਇਸਿਸ ਦੀ ਪੁਰਾਣੀ ਤੋਂ ਪੁਰਾਣੀ ਪ੍ਰੋਬਲਮ ਹੈ ਜਿਹੜੀ, ਉਹਦਾ ਸੋਲੂਸ਼ਨ ਹੋ ਜਾਂਦਾ, ਬਹੁਤ ਈਜ਼ੀਲੀ ਹੋ ਜਾਂਦਾ, ਕੋਈ ਵੱਡੀ ਗੱਲ ਨਹੀਂ। ਕਿਸੇ ਨੂੰ ਪੇਟ ਨਾਲ ਰਿਲੇਟਡ ਕੋਈ ਪ੍ਰੋਬਲਮ ਹੈ, ਮੀਨਸ ਤੁਹਾਡੇ ਲਿਵਰ ਦੀ ਕੋਈ ਪ੍ਰੋਬਲਮ ਹੈ, ਗੈਸ ਕਬਜ਼ ਦੀ ਕੋਈ ਪ੍ਰੋਬਲਮ ਹੈ, ਇਹ ਸਾਰੀ ਇਹ ਜੇ ਆਪਾਂ ਡੇਲੀ, ਜੇ ਕਿ ਹੇਅਰ ਫਾਲ ਹੁੰਦੀ ਹੈ, ਜਿਹੜਾ ਕੱਚੇ ਦੋ ਆਮਲੇ ਡੇਲੀ ਇਨਸਾਨ ਖਾਂਦਾ ਹੈ, ਠੀਕ ਹੈ, ਉਹਦੀ ਇਹ ਪ੍ਰੋਬਲਮ ਸੋਲਵ ਹੋ ਜਾਂਦੀ ਹੈ। ਜਾਂ ਕਿਸੇ ਦੇ ਅਸੀਂ ਕਹਿ ਦਿੰਦੇ ਹਾਂ ਵੀ ਸਾਡਾ ਬਲੱਡ ਬਹੁਤ ਘਟਦਾ, ਬਲੱਡ ਨਹੀਂ ਬਣਦਾ, ਉਹ ਵੀ ਜਿਹੜਾ ਦੋ ਤਿੰਨ ਆਮਲੇ ਕੱਚੇ ਖਾਂਦਾ ਡੇਲੀ ਦੇ, ਤੇ ਉਹਨੂੰ ਵੀ ਖੂਨ ਦੀ ਜਿਹੜੀ ਪ੍ਰੋਬਲਮ ਹੈ ਜਿਹੜੀ ਨਾ ਬਣਦੀ, ਉਹ ਵੀ ਸੋਲਵ ਹੋ ਜਾਂਦੀ ਹੈ। ਸੋ ਇੱਥੇ ਲੋਕਾਂ ਦੀ ਜਿਹੜੀ ਬਹੁਤ ਜ਼ਿਆਦਾ ਸਕਿਨ ਨਾਲ ਰਿਲੇਟਡ ਕਰਕੇ, ਵਾਲ ਝੜਨ ਕਰਕੇ ਅਸੀਂ ਤਾਂ ਇਹ ਰੱਖੇ ਨੇ ਹੈਗੇ। ਹੋਰ ਤੁਹਾਡਾ ਕੋਈ ਆਪਣਾ ਸਵਾਲ?
ਇਹ ਖਾਧੇ ਕਿਉਂ ਨਹੀਂ ਜਾਂਦੇ?
ਹਾਂਜੀ?
ਇਹ ਖਾਧੇ ਕਿਉਂ ਨਹੀਂ ਜਾਂਦੇ?
ਆਪਾਂ ਬਸ ਏਦਾਂ ਕੱਚੇ ਆਮਲਾ ਲਓ ਜੀ, ਇਹਦਾ ਖਾ ਲਓ, ਖਾਲੀ ਪੇਟ ਖਾਓ ਤਾਂ ਬਹੁਤ ਵਧੀਆ, ਠੀਕ ਹੈ। ਨਹੀਂ, ਇੱਕ ਕੰਮ ਹੋਰ ਕਰ ਸਕਦੇ ਆ ਤੁਸੀਂ, ਸਵੇਰੇ ਚਾਹ ਜਿਹੜੀ ਆਪਾਂ ਪੀਂਦੇ ਆ ਉਹ ਬੰਦ ਕਰ ਦਈਏ, ਬੈੱਡ ਟੀ ਬੰਦ ਕਰ ਦਈਏ। ਆਪਾਂ ਚੁਕੰਦਰ ਲੈ ਲਓ, ਇੰਨਾ ਕੁ ਇੱਕ ਪੀਸ ਅਦਰਕ ਦਾ ਲੈ ਲਓ, ਠੀਕ ਹੈ, ਇੱਕ ਚੁਕੰਦਰ, ਅਦਰਕ, ਇੱਕ ਦੋ ਗਾਜਰਾਂ ਲੈ ਕੇ, ਠੀਕ ਹੈ, ਦੋ ਆਮਲੇ ਤੇ ਵਿੱਚ ਅਸੀਂ ਇੰਨਾ ਕੁ 1 ਇੰਚ 1.5 ਇੰਚ ਲੰਮਾ ਅਸੀਂ ਅਦਰਕ ਦਾ, ਉਹਦਾ ਹਲਦੀ ਦਾ ਪੀਸ ਪਾ ਲਈਏ ਕੱਚਾ, ਠੀਕ ਹੈ, ਤੇ ਇਹਦਾ ਅਸੀਂ ਜੂਸ ਬਣਾ ਕੇ ਪੀ ਲਈਏ ਸਵੇਰੇ ਖਾਲੀ ਪੇਟ, ਠੀਕ ਹੈ। ਤੁਹਾਡੇ ਅੰਦਰੋਂ ਜਿੰਨਾ ਵੀ ਟੌਕਸਿਨ ਇੱਕ ਤਾਂ ਕਲੀਨ ਹੋ ਜੂਗੀ ਸਾਰੀ, ਲਿਵਰ ਸਾਫ਼ ਹੋ ਜਾਏਗਾ, ਤੁਹਾਡੇ ਚਿਹਰੇ ਤੇ ਗਲੋ ਦੇਖਿਓ, ਤੁਹਾਨੂੰ ਕਿਤੇ ਬਾਹਰੋਂ ਕਰੀਮਾਂ ਜਾਂ ਜਾ ਕੇ ਫੇਸ਼ੀਅਲ ਕਰਾਉਣ ਦੀ ਲੋੜ ਨਹੀਂ ਪੈਣੀ। ਜਦੋਂ ਅਸੀਂ ਅੰਦਰੋਂ ਕਲੀਨ ਹੋ ਗਏ, ਅੰਦਰਲੀ ਸੁੰਦਰਤਾ ਹੋ ਗਈ, ਤਾਂ ਸਾਡੇ ਫੇਸ ਦੀ ਸੁੰਦਰਤਾ ਆਟੋਮੈਟਿਕ ਹੀ ਹੈ, ਸਕਿਨ ਦੀ ਸੁੰਦਰਤਾ ਆਟੋਮੈਟਿਕ ਹੈ, ਕਿਉਂਕਿ ਜਿਹੜਾ ਫੇਸ ਹੈ ਨਾ, ਸਾਡਾ ਚਿਹਰਾ ਹੁੰਦਾ, ਉਹ ਸਕਰੀਨ ਹੈ।
ਚਿਹਰੇ ਤੋਂ ਹੀ ਸਾਨੂੰ ਇੱਥੇ ਪਤਾ ਲੱਗ ਜਾਂਦਾ ਹੈ ਵੀ ਇਹਨੂੰ ਕੀ ਪ੍ਰੋਬਲਮ ਹੈ। ਹੁਣ ਜਿੰਨੇ ਪੇਸ਼ੈਂਟ ਆਏ ਨੇ ਤਕਰੀਬਨ ਉਹਨੇ ਇਹਨਾਂ ਦੇ ਫੇਸ ਤੋਂ ਹੀ ਪਤਾ ਲੱਗ ਜਾਂਦਾ ਇਹਨਾਂ ਦੇ ਸਟਮਕ ਦੀ ਪ੍ਰੋਬਲਮ ਹੈਗੀ, ਠੀਕ ਹੈ, ਇਹਨਾਂ ਦੇ ਦਰਦਾਂ ਨੇ ਇਹਨਾਂ ਬੋਡੀ ਦੇ ਵਿੱਚ, ਇਹਨਾਂ ਬੋਡੀ ਸਟਿਫ ਹੋਈ ਪਈ ਹੈ। ਸੋ ਇਸ ਕਰਕੇ ਗੱਲ ਇਹ ਹੈ ਵੀ ਫੇਸ ਇੱਕ ਸਕਰੀਨ ਹੈ ਤੇ ਉਹਦੇ ਤੋਂ ਸਾਨੂੰ ਪਤਾ ਲੱਗ ਜਾਂਦਾ ਹੈ, ਕੀ ਇਹਨੂੰ ਪ੍ਰੋਬਲਮ ਕੀ ਨਹੀਂ। ਇਸ ਕਰਕੇ ਜਿਹੜਾ ਖਾਣ ਪੀਣਾ ਲਾਈਫ ਸਟਾਈਲ ਹੈ ਉਹ ਅਸੀਂ ਆਪਦਾ ਜਿਹੜਾ ਵਧੀਆ ਕਰ ਲਈਏ ਤੇ ਇਹਦੇ ਨਾਲ ਹੀ ਤੁਸੀਂ ਅੱਗੇ ਆਪਦੇ ਆਪ ਨੂੰ ਜ਼ਿੰਦਗੀ ਨੂੰ ਵਧੀਆ ਬਣਾ ਸਕਦੇ ਹੋ, ਬਿਮਾਰੀਆਂ ਮੁਕਤ ਬਣਾ ਸਕਦੇ ਹੋ। ਤੇ ਜੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਦਾ ਕਿ ਅਸੀਂ ਸੈਮੀਨਾਰ ਵੀ ਕਰਦੇ ਹਾਂ। ਜੇ ਕਿਸੇ ਭੈਣ ਭਰਾ ਨੇ ਆਪਦੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾਂ ਕੋਈ ਸੁਸਾਇਟੀਆਂ ਦੇ ਵਿੱਚ ਮਿਸ਼ਨ ਬਿਮਾਰੀਆਂ ਮੁਕਤ ਜਿਹੜਾ ਅਸੀਂ ਮਿਸ਼ਨ ਆਰੰਭਿਆ ਹੋਇਆ ਹੈ, ਮਿਸ਼ਨ ਬਿਮਾਰੀਆਂ ਮੁਕਤ ਜ਼ਿੰਦਗੀ, ਉਹਦੇ ਤਹਿਤ ਇੱਕ ਸੈਮੀਨਾਰ ਕਰਦੇ ਹਾਂ। ਜੇ ਕਿਸੇ ਨੇ ਭੈਣ ਭਰਾ ਨੇ ਕਰਾਉਣੇ ਹੋਣ ਤਾਂ ਤੁਸੀਂ ਮੇਰਾ ਨੰਬਰ ਲੈ ਸਕਦੇ ਹੋ 98787 41257, 98787 41257, 98882 93570। ਡਾਕਟਰ SP ਲੱਦੜ ਜੀ ਨੇ ਮੇਰੇ ਨਾਲ, ਉਹਨਾਂ ਦਾ ਇਹ ਨੰਬਰ ਹੈ। ਸਾਡੇ ਦੋਨਾਂ ਦੇ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਕਿਸੇ ਨੇ ਸੈਮੀਨਾਰ ਕਰਾਉਣਾ ਹੈ ਜਾਂ NRI ਭਰਾ ਨੇ ਜਾਂ ਕਿਸੇ ਹੋਰ ਸੰਸਥਾ ਨੇ ਕੈਂਪ ਲਵਾਉਣੇ ਨੇ, ਇਦਾਂ ਦੇ ਕੈਂਪ ਲਵਾਉਣੇ ਨੇ, ਤਾਂ ਤੁਸੀਂ ਇਸ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ।